ਦੋਸਤੋ, ਦੀਵਾਲੀ ਦਾ ਸੀਜ਼ਨ ਆਉਣ ਵਾਲਾ ਹੈ। ਇਹ ਸਭ ਕੁਝ ਸੋਚ ਕੇ ਤੁਸੀਂ ਬਹੁਤ ਹੀ ਐਕਸਾਈਟਡ ਹੋਵੋਗੇ, ਪਰ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਇਹ ਵੀ ਚੀਜ਼ ਹੋਏਗੀ ਕਿ ਦੀਵਾਲੀ ਦੇ ਉੱਪਰ ਅਸੀਂ ਐਕਸੈਸ ਦੇ ਵਿੱਚ ਖਰਚਾ ਵੀ ਕਰਾਂਗੇ, ਕਿਉਂਕਿ ਕੁਝ ਨਵੀਆਂ ਆਈਟਮਾਂ ਤੁਸੀਂ ਘਰ ਵਾਸਤੇ ਕੁਝ ਗਿਫਟ ਲੈਣੇ ਨੇ, ਉਹ ਜਿਹੜੇ ਖਰਚੇ ਨੇ ਉਹਨੂੰ ਕਿਵੇਂ ਮੈਨੇਜ ਕਰਨਾ, ਇਹ ਤੁਹਾਡੇ ਦਿਮਾਗ ਦੇ ਇੱਕ ਕੁਐਸਚਨ ਵੀ ਹੋਏਗਾ। ਕਿਉਂਕਿ ਦੀਵਾਲੀ ਇੱਕ ਅਜਿਹਾ ਤਿਉਹਾਰ ਹੈ ਜੋ ਸਿਰਫ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਹੁਣ ਅੱਜ ਕੱਲ੍ਹ ਜਿਹੜੇ ਪੰਜਾਬੀ ਨੇ ਜਾਂ ਹਿੰਦੁਸਤਾਨੀ ਬਾਹਰ ਵਾਲੇ ਦੇਸ਼ਾਂ ਵਿੱਚ ਵੀ ਚਲੇ ਗਏ ਨੇ, ਤੇ ਉੱਥੇ ਵੀ ਜਿਹੜਾ ਦੀਵਾਲੀ ਹੈ, ਹੁਣ ਇਹ ਤਿਉਹਾਰ ਬਹੁਤ ਧੂਮ-ਧਾਮ ਦੇ ਨਾਲ ਮਨਾਉਣਾ ਸ਼ੁਰੂ ਕਰ ਰਹੇ ਨੇ। ਦੀਵਾਲੀ ਦੀ ਸਾਜ ਸਜਾਵਟ ਤੋਂ ਲੈ ਕੇ ਮਿਠਾਈਆਂ ਦੇ ਡੱਬਿਆਂ ਤੋਂ ਲੈ ਕੇ ਗਿਫਟ ਦਾ ਆਦਾਨ ਪ੍ਰਦਾਨ ਕਰਨ ਤੱਕ ਜਿੰਨੀਆਂ ਵੀ ਚੀਜ਼ਾਂ ਨੇ, ਸਾਰੀਆਂ ਦੀਆਂ ਸਾਰੀਆਂ ਅਸੀਂ ਲਈ ਤੇ ਜਾਂਦੇ ਹਾਂ ਦੀਵਾਲੀ ਵਾਲੇ ਸੀਜ਼ਨ ਦੇ ਵਿੱਚ, ਪਰ ਸਾਨੂੰ ਖਰਚਾ ਕਰਨ ਤੋਂ ਬਾਅਦ ਪਤਾ ਚੱਲਦਾ ਕਿ ਦੀਵਾਲੀ ਦੇ ਵਿੱਚ ਸਾਡਾ ਖਰਚਾ ਕਿੰਨਾ ਹੋ ਗਿਆ। ਇਸ ਵਾਰ ਤੁਹਾਨੂੰ ਇਹ ਦੀਵਾਲੀ ਦਾ ਖਰਚਾ ਮਹਿਸੂਸ ਨਾ ਹੋਵੇ, ਇਸ ਕਰਕੇ ਮੈਂ ਤੁਹਾਡੇ ਲਈ ਕੁਝ ਬਿਜ਼ਨਸ ਆਈਡੀਆ ਲੈ ਕੇ ਆਇਆ, ਜਿਸ ਦੇ ਨਾਲ ਤੁਸੀਂ ਆਪਣੀ ਦੀਵਾਲੀ ਵੀ ਧੂਮ-ਧਾਮ ਦੇ ਨਾਲ ਮਨਾ ਲਓਗੇ, ਨਾਲ ਦੀ ਨਾਲ ਤੁਸੀਂ ਪ੍ਰੋਫਿਟ ਵੀ ਵਧੀਆ ਕਮਾ ਲਓਗੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਜਾਂ ਦੋ ਬਿਜ਼ਨਸ ਆਈਡੀਆ ਨਹੀਂ, ਕੁਝ ਅਜਿਹੇ ਬਿਜ਼ਨਸ ਆਈਡੀਆ ਦੱਸੂੰਗਾ ਜਿਸ ਦੇ ਵਿੱਚ ਤੁਸੀਂ ਦੀਵਾਲੀ ਸੀਜ਼ਨ ਦੇ ਵਿੱਚ ਆਪਣਾ ਕੰਮ ਕਰਕੇ ਵਧੀਆ ਦੀਵਾਲੀ ਨੂੰ ਇੰਜੋਏ ਵੀ ਕਰ ਸਕਦੇ ਹੋ, ਇਹਦੇ ਨਾਲ ਨਾਲ ਆਪਣੇ ਪੈਸੇ ਵੀ ਬਣਾ ਸਕਦੇ ਹੋ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਇੱਕ ਇੱਕ ਕਰਕੇ ਇਹ ਸਾਰੇ ਬਿਜ਼ਨਸ ਆਈਡੀਆ ਨੂੰ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਇਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਰੰਗੋਲੀ ਡਿਜ਼ਾਈਨ ਬੁੱਕ ਕ੍ਰੀਏਟ ਕਰਨਾ। ਜੇਕਰ ਤੁਹਾਡੇ ਵਿੱਚ ਡਿਜ਼ਾਈਨ ਕਰਨ ਦਾ ਸਕਿੱਲ ਹੈ ਤੇ ਇਹ ਬਿਜ਼ਨਸ ਆਈਡੀਆ ਬਿਲਕੁਲ ਪਰਫੈਕਟਲੀ ਤੁਹਾਡੇ ਸਕਿੱਲ ਦੇ ਨਾਲ ਮੈਚ ਕਰਦਾ ਹੈ। ਇਸ ਦੇ ਵਿੱਚ ਤੁਸੀਂ ਆਪਣੇ ਰੰਗੋਲੀ ਦੇ ਡਿਜ਼ਾਈਨ ਇਸ ਬੁੱਕ ਦੇ ਵਿੱਚ ਬਣਾ ਕੇ ਤੁਸੀਂ ਇਹਦੀਆਂ ਬਹੁਤ ਸਾਰੀਆਂ ਕਾਪੀਆਂ ਕ੍ਰੀਏਟ ਕਰਕੇ ਫਿਰ ਇਹਨਾਂ ਕਾਪੀਆਂ ਨੂੰ ਬਲਕ ਦੇ ਵਿੱਚ ਸੇਲ ਵੀ ਕਰ ਸਕਦੇ ਹੋ ਔਰ ਇੰਡੀਵਿਜੂਅਲੀ ਵੀ ਤੁਸੀਂ ਇਹਨਾਂ ਨੂੰ ਸੇਲ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਇਸ ਦੇ ਵਿੱਚ ਤੁਸੀਂ ਪੰਜ ਤੋਂ ਸੱਤ ਵੱਖਰੇ ਵੱਖਰੇ ਡਿਜ਼ਾਈਨ ਬਣਾਓ ਤਾਂ ਕਿ ਲੋਕਾਂ ਨੂੰ ਵੈਰਾਈਟੀ ਮਿਲੇ ਔਰ ਤੁਹਾਡੀ ਬੁੱਕ ਲੈਣ ਦੇ ਵਿੱਚ ਲੋਕ ਇੰਟਰਸਟਿਡ ਹੋਣ। ਇਹ ਡਿਜ਼ਾਈਨ ਵਾਲੀ ਬੁੱਕ ਤੁਹਾਡੀ ਜ਼ਰੂਰ ਵਿਕੇਗੀ। ਇਸ ਦੇ ਪਿੱਛੇ ਰੀਜ਼ਨ ਇਹ ਹੈ ਕਿ ਹਰ ਬੰਦਾ ਚਾਹੁੰਦਾ ਹੈ ਕਿ ਆਪਣੇ ਘਰ ਦੇ ਵਿੱਚ, ਆਪਣੇ ਆਫਿਸ ਦੇ ਵਿੱਚ ਵਧੀਆ ਰੰਗੋਲੀ ਦੇ ਡਿਜ਼ਾਈਨ ਬਣਾਏ ਜਾਣ, ਪਰ ਇਸ ਵਿੱਚ ਹੱਥ ਦੇ ਨਾਲ ਡਿਜ਼ਾਈਨ ਬਣਾਉਣੇ ਬਹੁਤ ਔਖੇ ਨੇ। ਇਹ ਬੁੱਕ ਦੇ ਥਰੂ ਡਿਜ਼ਾਈਨ ਬਣਾਉਣੇ ਬਹੁਤ ਹੀ ਸੌਖੇ ਹੋ ਜਾਣਗੇ। ਜੇਕਰ ਤੁਸੀਂ ਇਹ ਡਿਜ਼ਾਈਨ ਦੀ ਜਿਹੜੀ ਸ਼ੀਟ ਹੈ, ਪਰ ਸ਼ੀਟ ਦੇ ਹਿਸਾਬ ਦੇ ਨਾਲ ਤੀਹ ਰੁਪਏ ਦੀ ਛੋਟੀ ਸ਼ੀਟ, ਪੰਜਾਹ ਰੁਪਏ ਦੀ ਵੱਡੀ ਸ਼ੀਟ ਵੀ ਵੇਚੋਗੇ ਤਾਂ ਤੁਹਾਡੇ ਵਧੀਆ ਪ੍ਰੋਫਿਟ ਇਸ ਚੀਜ਼ ਤੋਂ ਬਣ ਜਾਏਗਾ। ਇਹ ਰੰਗੋਲੀ ਡਿਜ਼ਾਈਨ ਬਣਾਉਣੇ ਬਹੁਤ ਹੀ ਈਜ਼ੀ ਨੇ। ਇਸ ਦੇ ਵਿੱਚ ਸਿਰਫ ਤੁਸੀਂ ਇੱਕ ਪਲੇਨ ਸ਼ੀਟ ਲੈ ਕੇ ਉਸ ਦੇ ਵਿੱਚ ਆਪਣਾ ਡਿਜ਼ਾਈਨ ਬਣਾ ਕੇ ਉਸ ਨੂੰ ਕੱਟ ਕੇ ਵੇਚਣਾ ਹੈ। ਆਓ ਦੋਸਤੋ, ਹੁਣ ਆਪਾਂ ਅਗਲੇ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ, ਜੋ ਹੈ ਵੈਕਸ ਦੀ ਹੈ ਜਾਂ ਫਿਰ ਸੈਂਟਡ ਕੈਂਡਲ ਬਣਾਉਣਾ। ਦੋਸਤੋ, ਰੰਗੋਲੀ ਬੁੱਕ ਵਾਂਗੂ ਇਹ ਵੀ ਬਿਜ਼ਨਸ ਬਹੁਤ ਹੀ ਆਸਾਨ ਹੈ। ਇਸ ਦੇ ਵਿੱਚ ਤੁਸੀਂ ਆਪਣੇ ਪ੍ਰੋਫਿਟ ਦੇ ਨਾਲ ਨਾਲ ਜਿਹੜੇ ਲੋਕ ਇਹਨੂੰ ਵੇਚਣਗੇ ਉਹਨਾਂ ਦਾ ਵੀ ਪ੍ਰੋਫਿਟ ਬਣਾ ਸਕਦੇ ਹੋ। ਦੋਸਤੋ, ਇਹ ਬਿਜ਼ਨਸ ਬਣਾਉਣਾ ਬਹੁਤ ਹੀ ਆਸਾਨ ਹੈ। ਜਿਵੇਂ ਕਿ ਮੈਂ ਰੰਗੋਲੀ ਦੇ ਬਿਜ਼ਨਸ ਦੀ ਗੱਲ ਕੀਤੀ, ਉਸੇ ਤਰੀਕੇ ਦੇ ਨਾਲ ਇਹ ਵੀ ਬਿਜ਼ਨਸ ਬੜਾ ਆਸਾਨ ਹੈ। ਇਸ ਨੂੰ ਤੁਸੀਂ ਆਪਣੇ ਪ੍ਰੋਫਿਟ ਦੇ ਨਾਲ ਨਾਲ ਤੁਸੀਂ ਜਿਹੜੇ ਲੋਕ ਦੀਵੇ ਵੇਚਦੇ ਨੇ ਉਹਨਾਂ ਦਾ ਵੀ ਪ੍ਰੋਫਿਟ ਬਣਾ ਕੇ ਦੇ ਸਕਦੇ ਹੋ। ਤੁਸੀਂ ਦੀਵੇ ਵੇਚਣ ਵਾਲਿਆਂ ਤੋਂ ਇਹ ਬਹੁਤ ਸਾਰੇ ਬਲਕ ਦੇ ਵਿੱਚ ਦੀਵੇ ਖਰੀਦਣੇ ਨੇ, ਫਿਰ ਉਸ ਦੇ ਵਿੱਚ ਉਸ ਨੂੰ ਰੰਗ ਕਰਨਾ ਹੈ, ਉਸ ਦੇ ਵਿੱਚ ਸਟੋਨ ਲਗਾਉਣੇ ਨੇ। ਉਸ ਤੋਂ ਬਾਅਦ ਇਹ ਸਜਾਇਆ ਹੋਇਆ ਦੀਵਾ ਤੁਸੀਂ ਜਿਹੜਾ ਹੈ ਡਾਇਰੈਕਟ ਮਾਰਕੀਟ ਦੇ ਵਿੱਚ ਵੇਚ ਸਕਦੇ ਹੋ ਔਰ ਇਸ ਦੇ ਨਾਲ ਨਾਲ ਦੀਵੇ ਦੇ ਵਿੱਚ ਤੁਸੀਂ ਇੱਕ ਫਰੈਗਰੈਂਸ ਵਾਲੀ ਵੈਕਸ ਭਰ ਸਕਦੇ ਹੋ, ਜਿਸ ਦੇ ਨਾਲ ਜਦੋਂ ਵੀ ਦੀਵਾ ਜਲੇਗਾ ਔਰ ਖੁਸ਼ਬੂ ਵੀ ਇਸ ਦੇ ਨਾਲ ਆਏਗੀ। ਇਸ ਦਾ ਫਾਇਦਾ ਇਹ ਹੈ ਕਿ ਕਿਉਂਕਿ ਇਹਨਾਂ ਦੀਵਿਆਂ ਦੇ ਵਿੱਚ ਸਰੋਂ ਦਾ ਤੇਲ ਜਲਾਉਣ ਦੀ ਲੋੜ ਨਹੀਂ ਪੈਂਦੀ, ਜਿਵੇਂ ਕਿ ਪਹਿਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਲੈਕਟ੍ਰੀਕਲ ਦੀਵਿਆਂ ਦੇ ਵਿੱਚ ਆ ਗਏ ਨੇ ਜਾਂ ਫਿਰ ਲੜੀਆਂ ਲਗਾਉਣ ਲੱਗ ਪਏ, ਪਰ ਹੁਣ ਜਦੋਂ ਤੁਸੀਂ ਵੈਕਸ ਵਾਲੇ ਇੱਕ ਫਰੈਗਰੈਂਸ ਵਾਲੇ ਦੀਵੇ ਵੇਚੋਗੇ ਤੇ ਉਹ ਲੋਕ ਜਲਾਉਣਾ ਵੀ ਪਸੰਦ ਕਰਨਗੇ, ਇਸ ਦੇ ਨਾਲ ਫਰੈਗਰੈਂਸ ਵੀ ਆਏਗੀ ਔਰ ਤੁਹਾਡੇ ਜਿਹੜੇ ਦੀਵੇ ਆ ਮਾਰਕੀਟ ਦੇ ਵਿੱਚ ਜ਼ਿਆਦਾ ਵਿਕਣਗੇ। ਇਸ ਦੇ ਨਾਲ ਨਾਲ ਤੁਸੀਂ ਵੈਕਸ ਨੂੰ ਵੱਖ-ਵੱਖ ਸ਼ੇਪ ਦੇ ਕੇ ਵੀ ਜਿਹੜੀਆਂ ਮੋਮਬੱਤੀਆਂ ਨੇ ਉਹ ਤੁਸੀਂ ਬਣਾ ਸਕਦੇ ਹੋ ਔਰ ਬਹੁਤ ਸਾਰੇ ਲੋਕ ਨੇ ਜਿਹੜੀਆਂ ਇਹ ਵੈਕਸ ਜਾਂ ਮੋਮਬੱਤੀਆਂ ਨੂੰ ਆਪਣੀ ਰੰਗੋਲੀ ਦੇ ਵਿੱਚ ਵੀ ਯੂਜ਼ ਕਰਦੇ ਨੇ, ਆਪਣੇ ਘਰਾਂ ਦੇ ਵਿੱਚ ਲਾਉਣਾ ਵੀ ਪਸੰਦ ਕਰਦੇ ਨੇ। ਇਸ ਤਰੀਕੇ ਦੇ ਨਾਲ ਤੁਹਾਨੂੰ ਇਹ ਬਿਜ਼ਨਸ ਵੀ ਇੱਕ ਵਧੀਆ ਪ੍ਰੋਫਿਟ ਦੀਵਾਲੀ ਦੇ ਸਮੇਂ ਵਿੱਚ ਦੇ ਸਕਦਾ ਹੈ। ਆਓ ਹੁਣ ਦੋਸਤੋ, ਅਸੀਂ ਦੀਵਾਲੀ ਦੇ ਸਮੇਂ ਦੇ ਵਿੱਚ ਇੱਕ ਅਗਲਾ ਬਿਜ਼ਨਸ ਜਿਹੜਾ ਆਈਡੀਆ ਉਹ ਤੁਹਾਡੇ ਨਾਲ ਡਿਸਕਸ ਕਰਦੇ ਹਾਂ, ਉਸ ਦਾ ਨਾਂ ਹੈ ਦੀਵਾਲੀ ਗਿਫਟ ਹੈਂਪਰਸ। ਦੋਸਤੋ, ਗਿਫਟ ਹੈਂਪਰ ਇੱਕ ਅਜਿਹੀ ਚੀਜ਼ ਹੈ, ਚਾਹੇ ਦੀਵਾਲੀ ਦਾ ਮੌਕਾ ਹੋਵੇ, ਚਾਹੇ ਫਿਰ ਕਿਸੇ ਦੀ ਸੈਲੀਬ੍ਰੇਸ਼ਨਸ ਹੋਣ, ਚਾਹੇ ਕਿਸੇ ਦਾ ਬਰਥਡੇ ਹੋਵੇ, ਚਾਹੇ ਕਿਸੇ ਦੀ ਐਨੀਵਰਸਰੀ ਹੋਵੇ, ਹਰ ਜਗ੍ਹਾ ਦੇ ਵਿੱਚ ਹਰ ਐਸੇ ਇੱਕ ਓਕੇਜ਼ਨ ਦੇ ਵਿੱਚ ਜਿਹੜੇ ਨੇ ਗਿਫਟ ਹੈਂਪਰ ਜਿਹੜੇ ਨੇ ਵਰਤੇ ਜਾਂਦੇ ਨੇ ਔਰ ਇਹ ਗਿਫਟ ਹੈਂਪਰ ਲੋਕ ਦੇਣਾ ਪਸੰਦ ਵੀ ਕਰਦੇ ਨੇ। ਇਸੇ ਤਰੀਕੇ ਦੇ ਨਾਲ ਤੁਸੀਂ ਦੀਵਾਲੀ ਤੇ ਵੀ ਗਿਫਟ ਹੈਂਪਰ ਦਾ ਜਿਹੜਾ ਬਿਜ਼ਨਸ ਆ ਉਹਨੂੰ ਵਧੀਆ ਤਰੀਕੇ ਨਾਲ ਬਣਾ ਕੇ ਚਲਾ ਸਕਦੇ ਹੋ। ਤੁਸੀਂ ਬਹੁਤ ਸਾਰੇ ਫੈਂਸੀ ਕੈਰੀ ਬੈਗਸ ਖਰੀਦੋ, ਫਿਰ ਉਹਨਾਂ ਦੇ ਵਿੱਚ ਵੱਖ-ਵੱਖ ਚੀਜ਼ਾਂ ਨੂੰ ਪਾਓ, ਜਿਵੇਂ ਇੱਕ ਮਿਠਾਈ ਦਾ ਡੱਬਾ, ਭਗਵਾਨ ਜੀ ਦੀ ਮੂਰਤੀ, ਕੈਂਡਲਸ, ਇਲੈਕਟ੍ਰੀਕਲ ਆਈਟਮਸ। ਤੁਸੀਂ ਐਵੇਂ ਦੀਆਂ ਚੀਜ਼ਾਂ ਬਣਾ ਕੇ ਉਸ ਦਾ ਇੱਕ ਪੈਕ ਬਣਾ ਕੇ ਮਾਰਕੀਟ ਦੇ ਵਿੱਚ ਸੇਲ ਕਰ ਸਕਦੇ ਹੋ ਔਰ ਉਸ ਦੀ ਕੀਮਤ ਜੇ ਅਸੀਂ ਮੋਟਾ-ਮੋਟਾ ਅੰਦਾਜ਼ਾ ਲਗਾਉਂਦੇ ਆ ਤੇ ਤੁਹਾਡਾ ਇੱਕ ਜਿਹੜਾ ਪੈਕੇਟ ਆ ਉਹ ਪੰਜ ਸੌ ਰੁਪਏ 'ਚ ਤਿਆਰ ਹੋ ਜਾਏਗਾ। ਲੇਕਿਨ ਤੁਸੀਂ ਉਹਦੀ ਜਿਹੜੀ ਫੈਂਸੀ ਲੁੱਕ ਕਰਕੇ ਜਾਂ ਇੱਕ ਅਟਰੈਕਟਿਵ ਲੁੱਕ ਕਰਕੇ ਤੁਸੀਂ ਉਸ ਨੂੰ ਮਾਰਕੀਟ ਦੇ ਵਿੱਚ ਹਜ਼ਾਰ ਜਾਂ ਪੰਦਰਾਂ ਸੌ ਰੁਪਏ ਦੇ ਵਿੱਚ ਆਰਾਮ ਨਾਲ ਵੇਚ ਸਕਦੇ ਹੋ। ਤੁਸੀਂ ਬੱਚਿਆਂ ਦੇ ਲਈ ਅਲੱਗ ਤਰ੍ਹਾਂ ਦੇ, ਵੱਡਿਆਂ ਦੇ ਲਈ ਅਲੱਗ ਤਰ੍ਹਾਂ ਦੇ ਜਿਹੜੇ ਗਿਫਟ ਹੈਂਪਰਸ ਨੇ ਉਹ ਬਣਾ ਕੇ ਲਗਾ ਸਕਦੇ ਹੋ। ਤੁਸੀਂ ਇਹਨਾਂ ਹੈਂਪਰਸ ਨੂੰ ਇੱਕ ਇਮੋਸ਼ਨ ਵਾਂਗ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਹੈਂਪਰਸ ਦੇ ਉੱਪਰ ਇੱਕ ਵਧੀਆ ਕੋਟ ਲਾਈਨ ਦੇ ਸਕਦੇ ਹੋ, ਜਿਵੇਂ ਕਿ ਮੇਰੇ ਭਤੀਜੇ ਦੀ ਪਹਿਲੀ ਜਿਹੜੀ ਦੀਵਾਲੀ, ਜਿਵੇਂ ਕਿ ਮੇਰੇ ਪੇਰੈਂਟਸ ਦੀ ਸਭ ਤੋਂ ਸੋਹਣੀ ਦੀਵਾਲੀ। ਇਸ ਤਰੀਕੇ ਦੇ ਨਾਲ ਕੋਟਸ ਦੇ ਨਾਲ ਜੇ ਤੁਸੀਂ ਇੱਕ ਗਿਫਟ ਹੈਂਪਰ ਤਿਆਰ ਕਰੋਗੇ ਤਾਂ ਉਹਦੇ ਵਿਕਣ ਦੇ ਚਾਂਸਸ ਵੀ ਵੱਧ ਜਾਣਗੇ ਔਰ ਜਦੋਂ ਇਹ ਜ਼ਿਆਦਾ ਯੂਨੀਕ ਹੋਣ ਕਰਕੇ ਲੋਕਾਂ ਨੂੰ ਗਿਫਟ ਦਿੱਤੇ ਜਾਣਗੇ ਤੇ ਤੁਹਾਨੂੰ ਵੀ ਲੋਕ ਐਪਰੀਸ਼ੀਏਟ ਕਰਨਗੇ। ਜਿਵੇਂ ਕਿ ਮੋਹਾਲੀ ਦੀ ਲੋਕਲ ਮਾਰਕੀਟ ਦੇ ਵਿੱਚ ਪਿਛਲੇ ਸਮੇਂ ਜਦੋਂ ਰੱਖੜੀ ਦਾ ਸਮਾਂ ਸੀ ਤੇ ਮੈਂ ਇੱਕ ਗਿਫਟ ਹੈਂਪਰ ਵੇਖਦਾ ਵੇਖਿਆ, ਜਿਸ ਦੀ ਕੀਮਤ ਮੈਨੂੰ ਲੱਗਦਾ ਕਿ ਹਾਰਡਲੀ ਪੰਜਾਹ ਜਾਂ ਸੱਠ ਰੁਪਏ ਹੋਣੀ ਹੈ, ਪਰ ਉਸ ਨੂੰ ਸਜਾਇਆ ਇੰਨਾ ਵਧੀਆ ਗਿਆ ਸੀਗਾ ਔਰ ਇੱਕ ਖਾਲੀ ਡੱਬਾ ਸੀ ਜਿਸ ਦੇ ਉੱਪਰ ਲਿਖਿਆ ਸੀ ਮੇਰਾ ਸੋਹਣਾ ਵੀਰਾ। ਇਹ ਸਿਰਫ ਲਿਖਣ ਦੇ ਕਰਕੇ ਇਸ ਜਿਹੜੇ ਡੱਬੇ ਦੀ ਕੀਮਤ ਸੀ ਕਾਫੀ ਜ਼ਿਆਦਾ ਵੱਧ ਗਈ ਔਰ ਪੰਜ ਸੌ ਰੁਪਏ ਦਾ ਜਿਹੜਾ ਡੱਬਾ ਉਹ ਮਾਰਕੀਟ ਦੇ ਵਿੱਚ ਵਿਕ ਰਿਹਾ ਸੀਗਾ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਜੇ ਤੁਸੀਂ ਐਵੇਂ ਦੇ ਕੋਟਸ ਦੇ ਨਾਲ ਜੇ ਮਾਰਕੀਟ ਦੇ ਵਿੱਚ ਹੈਂਪਰਸ ਤਿਆਰ ਕਰਕੇ ਵੇਚੋਗੇ ਤੇ ਇਹ ਬੜੇ ਆਰਾਮ ਦੇ ਨਾਲ ਵਿਕਣਗੇ ਔਰ ਤੁਹਾਡਾ ਅੱਛਾ ਜਿਹੜਾ ਪ੍ਰੋਫਿਟ ਵੀ ਬਣਾ ਕੇ ਦੇਣਗੇ। ਆਓ ਹੁਣ ਦੋਸਤੋ, ਅਸੀਂ ਆਪਣੇ ਅਗਲੇ ਬਿਜ਼ਨਸ ਆਈਡੀਆ ਜੋ ਹੈ ਦੀਵਾਲੀ ਦੇ ਵਿੱਚ ਸ਼ੁਰੂ ਕਰ ਸਕਦੇ ਹਾਂ ਉਹਦੇ ਵੱਲ ਵਧਦੇ ਹਾਂ, ਉਹ ਹੈ ਦੀਵਾਲੀ ਸਪੈਸ਼ਲ ਡੈਕੋਰੇਸ਼ਨ। ਤੁਸੀਂ ਇਸ ਬਿਜ਼ਨਸ ਨੂੰ ਇੱਕ ਸੈਪਰੇਟ ਤਰੀਕੇ ਨਾਲ ਵੀ ਚਲਾ ਸਕਦੇ ਹੋ ਔਰ ਇਸ ਦੇ ਨਾਲ ਨਾਲ ਇੱਕ ਦੀਵਾਲੀ ਦਾ ਕੰਬੋ ਜਿਹੜਾ ਸਫਾਈ ਦਾ ਕੰਬੋ ਉਹ ਵੀ ਬਣਾ ਕੇ ਉਸ ਦੇ ਨਾਲ ਵੀ ਇਹਨੂੰ ਸੇਲ ਕਰ ਸਕਦੇ। ਪਰ ਇਸ ਕੰਮ ਦੇ ਵਿੱਚ ਤੁਹਾਨੂੰ ਕੁਝ ਬੰਦਿਆਂ ਦੀ ਜ਼ਰੂਰ ਲੋੜ ਪਏਗੀ। ਇਸ ਦੇ ਵਿੱਚ ਤੁਸੀਂ ਆਪਣੇ ਲਈ ਜਾਂ ਤੇ ਬੰਦੇ ਮਾਰਕੀਟ ਤੋਂ ਹਾਇਰ ਕਰ ਸਕਦੇ ਹੋ ਜਾਂ ਫਿਰ ਆਪਣੇ ਯਾਰਾਂ ਦੋਸਤਾਂ ਨੂੰ ਨਾਲ ਲਾ ਕੇ ਇਹ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ, ਕਿਉਂਕਿ ਦੀਵਾਲੀ ਇੱਕ ਅਜਿਹਾ ਬਿਜ਼ਨਸ ਹੈ, ਜਦੋਂ ਵੀ ਦੀਵਾਲੀ ਆਉਣੀ ਹੁੰਦੀ ਹੈ ਲੋਕ ਮਹੀਨਾ ਦੋ ਮਹੀਨੇ ਪਹਿਲੇ ਰੰਗ ਰੋਗਨ ਕਰਾਉਣਾ ਸ਼ੁਰੂ ਕਰ ਦਿੰਦੇ ਨੇ, ਇਸ ਦੇ ਨਾਲ ਆਪਣੇ ਘਰਾਂ ਦੀ ਸਫਾਈ ਕਰਾਉਣੀ ਸ਼ੁਰੂ ਕਰ ਦਿੰਦੇ ਨੇ। ਇਹ ਸਫਾਈ ਤੇ ਜਿਹੜਾ ਡੈਕੋਰੇਸ਼ਨ ਦਾ ਕੰਮ ਹੈ ਲਾਸਟ ਦਿਨ ਤੱਕ ਚੱਲਦਾ ਹੀ ਰਹਿੰਦਾ। ਇਸ ਕਰਕੇ ਇਸ ਬਿਜ਼ਨਸ ਨੂੰ ਤੁਸੀਂ ਆਪਣੇ ਉਹਨਾਂ ਇਲਾਕਿਆਂ ਦੇ ਵਿੱਚ ਸ਼ੁਰੂ ਕਰ ਸਕਦੇ ਹੋ ਜਿਨ੍ਹਾਂ ਦੇ ਘਰ ਬਹੁਤ ਹੀ ਵੱਡੇ ਨੇ ਔਰ ਇਸ ਦੇ ਨਾਲ ਨਾਲ ਉਸ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਉਹ ਵਰਕਿੰਗ ਨੇ। ਤੁਸੀਂ ਸਭ ਤੋਂ ਪਹਿਲਾਂ ਆਪਣੀ ਟੀਮ ਦੇ ਦੋ ਜਾਂ ਤਿੰਨ ਬੰਦੇ ਭੇਜ ਕੇ ਪਹਿਲਾਂ ਘਰ ਦੀ ਸਫਾਈ ਕਰਾਓ ਔਰ ਉਸ ਦੇ ਨਾਲ ਉਸ ਨੂੰ ਡੈਕੋਰੇਸ਼ਨ ਕਰਨ ਦੇ ਲਈ ਆਪਣਾ ਪ੍ਰਪੋਜ਼ਲ ਦਿਓ, ਜਾਂ ਫਿਰ ਤੁਸੀਂ ਇਹ ਸਾਰੀ ਦੀ ਸਾਰੀ ਚੀਜ਼ ਜਿਹੜੀ ਹੈ ਇੱਕ ਕੰਬੋ ਪੈਕੇਜ ਦੇ ਰੂਪ ਦੇ ਵਿੱਚ ਵੀ ਦੇ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਸਫਾਈ ਵੀ ਕਰੋਗੇ ਔਰ ਇਸ ਦੇ ਨਾਲ ਨਾਲ ਤੁਸੀਂ ਡੈਕੋਰੇਸ਼ਨ ਵੀ ਕਰੋਗੇ। ਸਫਾਈ ਕਰਨ ਤੋਂ ਬਾਅਦ ਡੈਕੋਰੇਸ਼ਨ ਦੇ ਲਈ ਤੁਸੀਂ ਆਪਣੇ ਨਾਲ ਯਾਰ ਦੋਸਤ ਲਗਾ ਕੇ ਉਹ ਘਰ ਦੀ ਡੈਕੋਰੇਸ਼ਨ ਦਾ ਪੂਰਾ ਦਾ ਪੂਰਾ ਪੈਕੇਜ ਜਿਹੜਾ ਉਹ ਲੈ ਸਕਦੇ ਹੋ। ਜੇਕਰ ਤੁਸੀਂ ਆਪਣੇ ਸਮਾਨ ਨੂੰ ਵੀ ਡੈਕੋਰੇਸ਼ਨ ਦੇ ਪੈਕੇਜ 'ਚ ਐਡ ਕਰਦੇ ਹੋ ਤੇ ਮੈਨੂੰ ਲੱਗਦਾ ਕਿ ਤੁਹਾਡਾ ਜਿਹੜਾ ਪ੍ਰੋਫਿਟ ਹੈ ਉਹ ਜ਼ਿਆਦਾ ਹੋ ਜਾਏਗਾ। ਰੀਜ਼ਨ ਇਹ ਹੈ ਕਿਉਂਕਿ ਜਦੋਂ ਤੁਸੀਂ ਸਮਾਨ ਡੈਕੋਰੇਸ਼ਨ ਵਾਲਾ ਬਲਕ 'ਚ ਲਓਗੇ, ਆਪਣੇ ਪੰਜਾਹ ਸੱਠ ਘਰਾਂ ਦੇ ਵਿੱਚ ਜਿਹੜਾ ਸਮਾਨ ਤੁਸੀਂ ਲਗਾਉਣਾ ਹੈ, ਜਦੋਂ ਬਲਕ 'ਚ ਲਓਗੇ ਸਸਤਾ ਪਏਗਾ ਔਰ ਉਸੇ ਦਾ ਮਾਰਕੀਟ ਰੇਟ ਜ਼ਿਆਦਾ ਹੋਏਗਾ ਔਰ ਇਸ ਹਿਸਾਬ ਦੇ ਨਾਲ ਤੁਸੀਂ ਜਿਹੜੇ ਆ ਘਰ ਵਾਲਿਆਂ ਤੋਂ ਜ਼ਿਆਦਾ ਪੈਸੇ ਲੈ ਸਕਦੇ ਹੋ। ਘਰਾਂ ਦੇ ਨਾਲ ਨਾਲ ਤੁਸੀਂ ਜਿਹੜੀਆਂ ਕੰਪਨੀਆਂ ਨੇ, ਤੁਹਾਡੇ ਲੋਕਲ ਏਰੀਆ ਦੇ ਵਿੱਚ ਬਹੁਤ ਸਾਰੇ ਐਸੇ ਜਿਹੜੇ ਨੇ ਕਾਰਾਂ ਦੇ ਸ਼ੋਰੂਮ ਨੇ, ਸਕੂਟਰੀਆਂ ਮੋਟਰਸਾਈਕਲਾਂ ਦੇ ਸ਼ੋਰੂਮ ਨੇ, I T ਕੰਪਨੀਆਂ ਨੇ, ਐਸੇ ਤਰੀਕੇ ਦੀ ਮਾਰਕੀਟ ਦੇ ਵਿੱਚ ਜਿਹੜੇ ਲੋਕ ਜ਼ਿਆਦਾ ਦੀਵਾਲੀ ਦੇ ਉੱਪਰ ਡੈਕੋਰੇਸ਼ਨ ਕਰਦੇ ਨੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਦੀ ਸਾਫ਼ ਸਫਾਈ ਤੇ ਨਾਲ ਡੈਕੋਰੇਸ਼ਨ ਦਾ ਜਿਹੜਾ ਪੈਕੇਜ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ ਔਰ ਉਸ ਪੈਕੇਜ ਤੋਂ ਤੁਸੀਂ ਵਧੀਆ ਪੈਸੇ ਬਣਾ ਸਕਦੇ ਹੋ। ਸੋ ਦੋਸਤੋ, ਇਹ ਸਨ ਕੁਝ ਅਜਿਹੇ ਬਿਜ਼ਨਸ ਆਈਡੀਆ ਜਿਹੜੇ ਦੀਵਾਲੀ ਦੇ ਸਮੇਂ ਦੇ ਵਿੱਚ ਇੱਕ ਟੈਂਪਰੇਰੀ ਬੇਸਿਸ ਦੇ ਉੱਪਰ ਤੁਸੀਂ ਇਹਨਾਂ ਨੂੰ ਸ਼ੁਰੂ ਕਰਕੇ ਦੀਵਾਲੀ ਦੇ ਵਿੱਚ ਜਿਹੜੇ ਤੁਹਾਡੇ ਹੋਣ ਵਾਲੇ ਖਰਚੇ ਨੇ ਉਹਨਾਂ ਨੂੰ ਕੰਟਰੋਲ ਕਰਕੇ ਇਹਨਾਂ ਤੋਂ ਪੈਸੇ ਜਿਹੜੇ ਆ ਇਹਨਾਂ ਤੋਂ ਪੈਸੇ ਜਿਹੜੇ ਆ ਤੁਸੀਂ ਬਣਾ ਸਕਦੇ ਹੋ। ਔਰ ਇਸ ਦੇ ਨਾਲ ਔਰ ਇਸ ਦੇ ਨਾਲ ਜਿਹੜੇ ਅੱਜ ਦੇ ਬਿਜ਼ਨਸ ਆਈਡੀਆ ਅਸੀਂ ਡਿਸਕਸ ਕੀਤੇ ਆ, ਇਹਨਾਂ ਨੂੰ ਜੇ ਤੁਸੀਂ ਕੰਟੀਨਿਊਟੀ 'ਚ ਵੀ ਲਿਆਉਣਾ ਚਾਹੋਗੇ ਤੇ ਇਹ ਤੁਸੀਂ ਲਿਆ ਕੇ ਆ ਸਕਦੇ ਹੋ। ਇਹਦੇ ਵਿੱਚੋਂ ਜੇ ਆਪਾਂ ਸਫਾਈ ਦੀ ਗੱਲ ਕਰਦੇ ਤੇ ਹਰ ਘਰ ਨੂੰ ਜਿਹੜੀ ਹੈ ਸਫਾਈ ਦੀ ਜ਼ਰੂਰਤ ਪੈਂਦੀ ਹੈ। ਬਹੁਤ ਸਾਰੇ ਅੱਜ ਲੋਕਾਂ ਨੇ ਪੈਸੇ ਲਾ ਕੇ ਬਹੁਤ ਵੱਡੇ ਵੱਡੇ ਮਕਾਨ ਬਣਾਏ ਨੇ, ਜੇ ਉਹਨਾਂ ਦੀ ਮੇਨਟੇਨੈਂਸ ਸਮੇਂ ਦੇ ਉੱਪਰ ਨਹੀਂ ਕੀਤੀ ਜਾਏਗੀ, ਜੇ ਉਹਨਾਂ ਦਾ ਧਿਆਨ ਨਹੀਂ ਰੱਖਿਆ ਜਾਏਗਾ ਤੇ ਉਹ ਖਰਾਬ ਹੋ ਜਾਣਗੇ। ਇਸ ਕਰਕੇ ਸਫਾਈ ਵਾਲਾ ਤੇ ਲੋਕਾਂ ਨੂੰ ਹਰ ਦਿਨ ਹਰ ਰੋਜ਼ ਲੋੜ ਪੈਂਦੀ ਹੀ ਪੈਂਦੀ ਹੈ ਔਰ ਤੁਸੀਂ ਉਹਨਾਂ ਦਾ ਨਾਲ ਮਹੀਨੇ ਦਾ ਕੰਟਰੈਕਟ ਵੀ ਕਰ ਸਕਦੇ ਹੋ ਔਰ ਸਾਲ ਦਾ ਕੰਟਰੈਕਟ ਵੀ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਵੀ ਅਜਿਹਾ ਆਈਡੀਆ ਹੈ ਜੋ ਕਿ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਲੋਕਾਂ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਇਸ ਦੀਵਾਲੀ ਦੇ ਸੀਜ਼ਨ ਦੇ ਵਿੱਚ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤਾਂ ਕਿ ਮੈਂ ਉਸ ਦੇ ਇੱਕ ਵੀਡੀਓ ਬਣਾ ਕੇ ਲੋਕਾਂ ਨੂੰ ਜਾਗਰੂਕ ਕਰ ਸਕਾਂ ਔਰ ਲੋਕਾਂ ਨੂੰ ਇਸ ਬਿਜ਼ਨਸ, ਜੋ ਕਿ ਮੈਂ ਇੱਕ ਇਨੀਸ਼ੀਏਟਿਵ ਲਿਆ ਹੈ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਬਿਜ਼ਨਸ ਦੇ ਵਿੱਚ ਲੈ ਕੇ ਆਉਣਾ, ਲੋਕਾਂ ਨੂੰ ਮੈਂ ਬਿਜ਼ਨਸ ਬਾਰੇ ਦੱਸਣਾ, ਤੇ ਉਸ ਦੇ ਵਿੱਚ ਤੁਸੀਂ ਵੀ ਆਪਣਾ ਜਿਹੜਾ ਯੋਗਦਾਨ ਉਹ ਪਾ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.